ਇਹ ਡਰ ਕੈਸਾ ਪਾਇਆ ਜਾ ਰਿਹਾ, ਸਿੱਖ ਵੇਖੋ ਫੇਰ ਕਿੱਥੇ ਮਰਦੇ ਇਹਨਾਂ ਦੀ ਲੜਾਈ ਦੇ ਵਿੱਚ। ਕੱਲ੍ਹ ਦਾ ਬਿਆਨ ਆ ਇੱਕ ਇੰਡੀਅਨ ਆਰਮੀ ਦੇ ਆਫੀਸਰ ਦਾ, ਕਹਿੰਦਾ ਪਾਕਿਸਤਾਨ ਦੇ ਨਿਸ਼ਾਨੇ ਤੇ ਹੀ ਦਰਬਾਰ ਸਾਹਿਬ, ਭਾਰਤੀ ਫੌਜਾਂ ਨੇ ਜਿਹੜਾ ਡਿਫੈਂਸ ਸਿਸਟਮ ਆ ਉਹ ਦਰਬਾਰ ਸਾਹਿਬ ਦੇ ਉੱਤੇ ਲਾਇਆ, ਅਸੀਂ ਜੀ ਮਿਸਾਈਲਾਂ ਡਿੱਗਣ ਨਹੀਂ ਦਿੱਤੀਆਂ ਦਰਬਾਰ ਸਾਹਿਬ ਦੇ ਉੱਤੇ। ਗੱਲ ਕਿਹਨੂੰ ਹਜਮ ਹੁੰਦੀ ਮੈਨੂੰ ਦੱਸੋ ਵੀ? ਗੱਲ ਨੂੰ ਦੋ ਕੁ ਮਿੰਟ ਲਾ ਕੇ ਸਮਝੀਏ। ਪਹਿਲੀ ਗੱਲ ਤੇ ਇਹ ਗੱਲ ਮੰਨਣ ਨੂੰ ਨਹੀਂ ਆਉਂਦੀ ਪਾਕਿਸਤਾਨ ਸਿੱਖਾਂ ਦੇ ਕਿਸੇ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਏਗਾ, ਕਿਉਂਕਿ ਉਹਨੂੰ ਪਤਾ ਆ ਜੇ ਮੈਂ ਇਹਨਾਂ ਦੇ ਕਿਸੇ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ ਇਹ ਕੌਮ ਮੇਰੇ ਵਿਰੁੱਧ ਹੋ ਜਾਏਗੀ, ਜਦੋਂ ਵਿਰੁੱਧ ਹੋਏਗੀ ਤੇ ਸਾਥ ਕਿਹਦਾ ਦੇਗੀ? ਹਿੰਦੁਸਤਾਨ ਦਾ। ਮੈਨੂੰ ਦੱਸੋ ਦਰਬਾਰ ਸਾਹਿਬ ਦੇ ਉੱਤੇ ਹਮਲੇ ਦਾ ਫਾਇਦਾ ਕਿਹਨੂੰ ਆ? ਪਾਕਿਸਤਾਨ ਨੂੰ ਕੋਈ ਫਾਇਦਾ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ? ਕੋਈ ਫਾਇਦਾ ਨਹੀਂਗਾ। ਉਹਨੂੰ ਪਤਾ ਜੇ ਮੈਂ ਹਮਲਾ ਇਹਨਾਂ ਤੇ ਕਰਤਾ, ਇਹ ਜਿੰਨੀ ਫੌਜ ਇਹਨਾਂ ਦੀ ਹੈਗੀ ਉਹ ਤੇ ਹੋਰ ਜ਼ਿਆਦਾ ਜੋਸ਼ ਨਾਲ ਮੇਰੇ ਵਿਰੁੱਧ ਲੜੇਗੀ। ਕਿਹੜਾ ਦੁਸ਼ਮਣ ਇਦਾਂ ਕਰਦਾ ਹੁੰਦਾ ਬਈ? ਦੂਸਰੀ ਗੱਲ, ਮੰਨ ਵੀ ਲਿਆ ਪਾਕਿਸਤਾਨ ਨੇ ਕਰਨਾ ਸੀ ਜੀ, ਕਹਿ ਕੌਣ ਰਿਹਾ ਵੀ ਅਸੀਂ ਬਚਾਇਆ? ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਤੋਪਾਂ ਦੇ ਗੋਲੇ ਆਪ ਦਾਗੇ। ਕੋਈ ਹੋਰ ਕਵੇ ਤੇ ਅਸੀਂ ਮੰਨ ਵੀ ਲੈਂਦੇ, ਸਾਡੇ ਮੂੰਹੋਂ ਤੇ ਇੰਡੀਅਨ ਆਰਮੀ ਦੀਆਂ ਗੱਲਾਂ ਵੈਸੇ ਹੀ ਨਹੀਂ ਫੱਬਦੀਆਂ ਵੀ ਅਸੀਂ ਦਰਬਾਰ ਸਾਹਿਬ ਦੀ ਰੱਖਿਆ ਕਰ ਲਾਂਗੇ, ਕਿਉਂਕਿ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਆ। ਪਾਕਿਸਤਾਨ ਦਾ ਤੇ ਪਤਾ ਨਹੀਂ ਉਹਨੇ ਸੁੱਟਣਾ ਸੀ ਬੰਬ ਕੋਈ ਕਿ ਨਹੀਂ ਸੁੱਟਣਾ, ਤੁਹਾਨੂੰ ਤੇ ਅਸੀਂ ਸੁੱਟਦੇ ਵੇਖਿਆ ਆ, ਤੁਹਾਡੇ ਤੇ ਯਕੀਨ ਕਿਵੇਂ ਕਰੀਏ? ਤੁਹਾਡੇ ਮੂੰਹੋਂ ਤੇ ਗੱਲਾਂ ਫੱਬਦੀਆਂ ਹੀ ਨਹੀਂ ਅਸੀਂ ਦਰਬਾਰ ਸਾਹਿਬ ਬਚਾਉਣ ਲੱਗੇ। ਜਿਨ੍ਹਾਂ ਨੇ ਆਪ ਢਹਿ ਢੇਰੀ ਕੀਤਾ ਹੋਵੇ ਸਾਡਾ ਤਖਤ, ਜਿਨ੍ਹਾਂ ਨੇ ਆਪ ਗੋਲੀਆਂ ਮਾਰੀਆਂ ਹਨ ਗੁਰੂ ਗ੍ਰੰਥ ਸਾਹਿਬ ਦੇ ਬੀੜ ਦੇ ਵਿੱਚ, ਉਹਨਾਂ ਤੇ ਕਦਾ ਯਕੀਨ ਕਰ ਲਈ? ਉਹਨਾਂ ਦੇ ਮੂੰਹੋਂ ਇਹ ਗੱਲ ਫੱਬਦੀ ਹੈ, ਸ਼ਰਮ ਨਹੀਂ ਆਉਂਦੀ ਉਹਨਾਂ ਨੂੰ ਕਹਿਣ ਲੱਗਿਆ। ਤੀਜੀ ਗੱਲ, ਜਿਹੜਾ ਇਹਨਾਂ ਦਾ ਅਫਸਰ ਆ ਕਹਿੰਦਾ ਵੀ ਜਿਹੜਾ ਸਾਡਾ ਡਿਫੈਂਸ ਸਿਸਟਮ ਹੀ ਨਾ ਉਹ ਅਸੀਂ ਦਰਬਾਰ ਸਾਹਿਬ ਤੇ ਲਾਤਾ। ਕਹਿੰਦਾ ਜੀ ਇਹਦੇ 'ਚ ਸਾਡਾ ਦਰਬਾਰ ਸਾਹਿਬ ਦੇ ਗ੍ਰੰਥੀ ਨੇ ਬੜਾ ਸਹਿਯੋਗ ਦਿੱਤਾ। ਕਿਹੜੇ ਗ੍ਰੰਥੀ ਨੇ ਦਿੱਤਾ? ਵੀ ਨਾ ਨਹੀਂ, ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਉਹ ਵਿਚਾਰੇ ਸਵੇਰ ਦੇ ਬੋਲ ਬੋਲ ਕੇ ਹੁਣ ਕਮਲੇ ਹੋ ਗਏ ਵੀ ਸਾਨੂੰ ਤਾਂ ਕਿਸੇ ਨੂੰ ਪੁੱਛਿਆ ਨਹੀਂ, ਕਿਹੜੇ ਵੇਲੇ ਤੁਸੀਂ ਆ ਕੇ ਇੱਥੇ ਡਿਫੈਂਸ ਸਿਸਟਮ ਲਾ ਲਿਆ। ਉਹ ਆਂਹਦੇ ਸਾਡੇ ਨਾਲ ਤਾਂ ਕਿਸੇ ਨਾਲ ਨਹੀਂ ਗੱਲ ਹੋਈ। ਕਿੱਥੋਂ ਕਹੀ ਜਾਂਦੇ ਨੇ ਝੂਠ, ਕੁਫਰ ਹੀ ਤੋਲੀ ਜਾਂਦੇ ਵੀ ਦਰਬਾਰ ਸਾਹਿਬ ਤੇ ਅਸੀਂ ਡਿਫੈਂਸ ਸਿਸਟਮ ਲਾ ਲਿਆ ਆ ਕੇ, ਕੰਨਾਂ ਬੀੜ ਲੀਆਂ ਜੀ ਅਸੀਂ। ਫਿਰ ਜਿਹੜੇ ਸਿਆਣੇ ਬੰਦੇ ਉਹਨਾਂ ਦਾ ਦਿਮਾਗ ਚੱਲਿਆ, ਉਹਨਾਂ ਆਪਣੇ ਲੋਕਾਂ ਨੂੰ ਸਮਝਾਇਆ। ਉਹ ਪਤਾ ਕੀ ਸਮਝਾਇਆ? ਉਹ ਕਹਿੰਦੇ ਵੀ ਅਸਲ 'ਚ ਇਹਨਾਂ ਦਰਬਾਰ ਸਾਹਿਬ ਨਹੀਂ ਬਚਾਇਆ, ਜਿਹੜਾ ਡਿਫੈਂਸ ਸਿਸਟਮ ਲਾਇਆ ਇਹਨਾਂ ਆਪਣਾ ਨੇ ਦਰਬਾਰ ਸਾਹਿਬ ਬਚਾਉਣ ਲਈ ਨਹੀਂ ਲਾਇਆ। ਅਵਲ ਤੇ ਉਹਦੇ 'ਚ ਵੀ ਭੇਤ ਆ ਵੀ ਅਜੇ ਲੱਗਾ ਨਹੀਂ ਲੱਗਾ, ਕਿਉਂਕਿ ਜਿਹੜੇ ਦਰਬਾਰ ਸਾਹਿਬ ਦੇ ਮੈਨੇਜਮੈਂਟ ਆ ਸਾਰੀ ਉਹ ਕਹਿੰਦੀ ਨਹੀਂ ਲੱਗਾ, ਭਾਰਤੀ ਫੌਜ ਕਹਿੰਦੀ ਲਾਇਆ। ਹੁਣ ਇਹਦੇ 'ਚ ਪਹਿਲੀ ਗੱਲ ਤੇ ਇਹ ਫੜਨ ਵਾਲੀ ਆ ਸਾਡੇ ਲਈ, ਜੇ ਲੱਗਾ ਆ ਫਿਰ ਜਿਹਦੀ ਪਰਮਿਸ਼ਨ ਨਾਲ ਲੱਗਾ ਆ ਉਹਨੂੰ ਗੁਰੂ ਦੀ ਹਜ਼ੂਰੀ 'ਚ ਲਿਆ ਕੇ ਤੇ ਸਵਾਲ ਹੋਣਾ ਚਾਹੀਦਾ, ਤੂੰ ਕੌਣ ਹੁੰਨਾ ਕਿਸੇ ਇੱਕ ਫੌਜ ਦੇ ਡਿਫੈਂਸ ਸਿਸਟਮ ਨੂੰ ਜਗ੍ਹਾ ਦੇਣ ਲਈ ਦਰਬਾਰ ਸਾਹਿਬ ਦੀ। ਦੂਸਰੀ ਗੱਲ, ਜੇ ਨਹੀਂ ਲੱਗਾ ਨਾ, ਨਹੀਂ ਪਰਮਿਸ਼ਨ ਲਈ ਕਿਸੇ ਕੋਲੋਂ, ਤੇ ਇਹਨਾਂ ਸਿਰਫ ਕੁਫਰ ਤੋਲਿਆ ਆ, ਤੇ ਫਿਰ ਭਾਰਤ ਦੇ ਫੌਜ ਦੇ ਉਸ ਅਫਸਰ ਦੀ ਕੁਐਸਚਨਿੰਗ ਕੌਣ ਕਰੇਗਾ? ਉਹਨੂੰ ਸਵਾਲ ਕੌਣ ਪੁੱਛੇਗਾ ਤੂੰ ਇਹ ਝੂਠ ਕਿਉਂ ਬੋਲਿਆ? ਹੁਣ ਉਹਨੇ ਝੂਠ ਇਸ ਕਰਕੇ ਬੋਲਿਆ, ਉਹ ਚਾਹੁੰਦੇ ਆ ਵੀ ਸਿੱਖ ਸਾਡੇ ਨਾਲ ਰਹਿਣ, ਅਸੀਂ ਇਹ ਕਹੀਏ ਵੀ ਜੇ ਭਾਰਤੀ ਫੌਜ ਨਾ ਹੋਵੇ ਪਾਕਿਸਤਾਨ ਨੇ ਜੀ ਦਰਬਾਰ ਸਾਹਿਬ ਖਤਮ ਕਰ ਦੇਣਾ, ਉਡਾ ਦੇਣਾ। ਆਮ ਸਿੱਖ ਨੂੰ ਆਪਣੇ ਵੱਲ ਕਰਨ ਦੇ ਲਈ ਝੂਠ ਬੋਲਿਆ ਗਿਆ, ਝੂਠ ਫੜਿਆ ਗਿਆ। ਫਿਰ ਦੂਸਰੇ ਸਿਆਣੇ ਜਿਹੜੇ ਹੋਰ ਅੱਗੇ ਜਿਹੜਾ ਸਾਰੀਆਂ ਗੱਲਾਂ ਨੂੰ ਕਹਿੰਦੇ, ਇੱਕ ਤੇ ਹੁੰਦਾ ਵੀ ਇਹਨਾਂ ਦੀ ਗੱਲਾਂ ਕੱਟੀਆਂ ਜਾਂਦੀਆਂ ਵਿੱਚੋਂ ਹੀ ਵੀ ਝੂਠ ਫੜੇ ਜਾਂਦੇ, ਅੱਗੇ ਆਪਾਂ ਵੱਧ ਤੋਂ ਵੱਧ ਵੀ ਜਾਈਏ ਵੀ ਇਹ ਸੱਚ ਬੋਲਦੇ।
ਵੀ ਇਹਨਾਂ ਸੱਚ ਹੀ ਬੋਲਿਆ। ਜਿਹੜੇ ਜੰਗ ਦੇ ਮਾਹਰ ਨੇ, ਉਹ ਇੱਕ ਗੱਲ ਕਹਿੰਦੇ ਨੇ, ਜਦੋਂ ਜੰਗ ਲੱਗਦੀ ਆ ਨਾ, ਦੁਸ਼ਮਣ ਇੱਕ ਦੂਸਰੇ ਦੇ ਪਤਾ ਕਿਹੜੇ ਥਾਵਾਂ ਤੇ ਹਮਲਾ ਕਰਦਾ? ਜਿੱਥੇ ਅਸਲਾ ਪਿਆ ਹੋਵੇ। ਦੁਸ਼ਮਣ ਦੂਸਰੇ ਦੁਸ਼ਮਣ ਦੇ ਉੱਤੇ ਉਸ ਜਗ੍ਹਾ ਤੇ ਹਮਲਾ ਕਰਦਾ ਆ ਜਿੱਥੇ ਉਹਦਾ ਅਸਲਾ ਪਿਆ ਵਾ, ਜਿੱਥੇ ਉਹਦਾ ਡਿਫੈਂਸ ਸਿਸਟਮ ਪਿਆ ਆ, ਵੀ ਮੈਂ ਉਹ ਤਬਾਹ ਕਰਨਾ ਆ। ਦੁਨੀਆ ਕਹਿਣ ਲੱਗੀ ਵੀ ਤੁਸੀਂ ਆਪਣਾ ਡਿਫੈਂਸ ਸਿਸਟਮ ਚੁੱਕ ਕੇ ਦਰਬਾਰ ਸਾਹਿਬ ਲੈ ਆਏ, ਕਿਤੇ ਇਸ ਕਰਕੇ ਤਾਂ ਨਹੀਂ ਲੈ ਆਏ ਪਾਕਿਸਤਾਨ ਜਿਹੜਾ ਆ ਉਹ ਘੱਟੋ ਘੱਟ ਦਰਬਾਰ ਸਾਹਿਬ ਤੇ ਹਮਲਾ ਨਹੀਂ ਕਰੂਗਾ ਤੇ ਸਾਡਾ ਡਿਫੈਂਸ ਸਿਸਟਮ ਬਚਿਆ ਰਹੂ। ਜੇ ਤੁਹਾਡਾ ਡਿਫੈਂਸ ਸਿਸਟਮ ਐਡਾ ਹੀ ਤਗੜਾ ਆ ਤੇ ਅੰਮ੍ਰਿਤਸਰ ਦੇ ਵਿੱਚ ਬਾਕੀ ਜਗ੍ਹਾ ਮਰ ਗਈਆਂ ਸੀ, ਉਹਦੀ ਰੇਂਜ ਕੋਈ ਕਮਰੇ 'ਚ ਨਹੀਂ ਥੋੜੀ ਹੁੰਦੀ ਆ ਕਿ ਇੱਥੋਂ ਹੀ ਜੇ ਦਰਬਾਰ ਸਾਹਿਬ ਬਚਾਉਣਾ ਤੇ ਦਰਬਾਰ ਸਾਹਿਬ ਡਿਫੈਂਸ ਸਿਸਟਮ ਲਾਉਣਾ, ਇਦਾਂ ਨਹੀਂ ਹੁੰਦਾ। ਪਰ ਇਹ ਕਿਤੇ ਸਰਹੱਦ ਤੇ ਲਾ ਲੈਂਦੇ, ਦੁਰਗਿਆਣਾ ਮੰਦਿਰ ਲਾ ਕੇ ਵਿਖਾਲਦੇ ਹਾਂ, ਉਦੋਂ ਦਰਬਾਰ ਸਾਹਿਬ ਵੀ ਤੁਹਾਨੂੰ ਦਿਖਿਆ। ਤਾਂ ਮੇਰਾ ਸਿਰਫ ਕਹਿਣ ਦਾ ਮਤਲਬ ਇੰਨਾ ਕਿਹਾ ਭਰਾਵੋ, ਇਹ ਪੂਰੀ ਸੱਚਾਈ ਵੀ ਮੰਨ ਲਈਏ ਵੀ ਜੀ ਪਾਕਿਸਤਾਨ ਨੇ ਦਰਬਾਰ ਸਾਹਿਬ ਤੇ ਹਮਲਾ ਕਰਨਾ ਸੀ, ਤਾਂ ਵੀ ਇੱਕ ਗੱਲ ਸਮਝ ਲਓ, ਗੁਲਾਮ ਕੌਮਾਂ ਨਾਲ ਐਵੇਂ ਹੀ ਹੋਣਾ। ਸਾਡੇ ਦਰ ਤਖਤ ਦੇ ਉੱਤੇ ਹਿੰਦੁਸਤਾਨ ਨੇ ਹਮਲਾ ਕੀਤਾ ਕਿ ਅਸੀਂ ਗੁਲਾਮ ਹੀ। ਜੇ ਪਾਕਿਸਤਾਨ ਵਾਲੀ ਥਿਊਰੀ ਇਹਨਾਂ ਦੀ ਸੱਚ ਵੀ ਮੰਨ ਲਈਏ ਤਾਂ ਵੀ ਮੰਨ ਲਓ ਵੀ ਸਾਡਾ ਰਾਜ ਨਹੀਂ ਆ ਤੇ ਤਾਂ ਸਾਡੇ ਨਾਲ ਐਵੇਂ ਹੋਣ ਡਿਆ। ਸਾਡਾ ਰਾਜ ਹੁੰਦਾ ਤੇ ਅਸੀਂ ਇਹਨਾਂ ਨਾਲ ਆਪੇ ਸਿੱਧੀ ਗੱਲ ਕਰ ਲੈਂਦੇ, ਅਸੀਂ ਆਪਣੇ ਰਿਸ਼ਤੇ ਬਣਾਉਂਦੇ ਇਹਨਾਂ ਦੇ ਨਾਲ, ਕਿੱਦਾਂ ਦੇ ਬਣਾਉਣੇ, ਕਿੱਦਾਂ ਦੇ ਨਹੀਂ ਬਣਾਉਣੇ। ਇਹਨਾਂ ਦੀ ਆਪਸੀ ਦੁਸ਼ਮਣੀ ਦੇ ਵਿੱਚ ਸਾਡਾ ਕੀ ਕਸੂਰ? ਵੀ ਦੁਸ਼ਮਣੀ ਤੁਹਾਡੀ ਆਪਣੀ, ਬਣਦੀ ਤੁਹਾਡੀ ਆਪਣੀ ਨਹੀਂ, ਰਾਜਨੀਤੀ ਤੁਹਾਡੀ ਆਪਣੀ ਹੈ ਤੇ ਦਬੱਲੀ ਵਿੱਚ ਸਿੱਖਾਂ ਨੂੰ ਜਾਂਦੇ ਹੋ। ਇਹ ਹਿੰਦੁਸਤਾਨ ਨੂੰ ਲੱਗਿਆ ਕਿਤੇ ਸਿੱਖ ਖਿਸਕ ਨਾ ਜਾਣ, ਇਹਨਾਂ ਨੇ ਦਰਬਾਰ ਸਾਹਿਬ ਵਾਲਾ ਪੱਤਾ ਸੁੱਟਿਆ, ਪਾਕਿਸਤਾਨ ਤੇ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕਰਦੇ ਲੱਗਾ। ਓਏ ਉਹਨੇ ਕਰਨਾ ਹੀ ਨਹੀਂ ਕਰਨਾ, ਉਹ ਤੇ ਗੱਲ ਬਾਅਦ ਦੀ, ਜਿੰਨੇ ਤੂੰ ਕੀਤਾ ਉਹਨੂੰ ਕਿੱਦਾਂ ਭੁਲਾਈਏ, ਉਹ ਨਹੀਂ ਭੁੱਲਿਆ ਜਾਣਾ।